ਸਤਿ ਸ਼੍ਰੀ ਅਕਾਲ, TUNN Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਖੱਤਰੀ ਸਭਾ ਰਜਿਸਟਰ ਫਗਵਾੜਾ ਦੀ ਇੱਕ ਵਿਸ਼ੇਸ਼ ਮੀਟਿੰਗ ਸਭਾ ਦੇ ਜਨਰਲ ਸਕੱਤਰ ਸ਼ੰਕਰ ਝਾਂਸੀ ਜੀ ਦੀ ਪ੍ਰਧਾਨਗੀ ਹੇਠ ਸਥਾਨਕ ਹੋਟਲ ਵਿਖੇ ਹੋਈ, ਜਿਸ ਵਿੱਚ ਪੰਜਾਬ ਪ੍ਰਧਾਨ ਦਲਜੀਤ ਸਿੰਘ ਜ਼ਖਮੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਦੇ ਨਾਲ ਪੰਜਾਬ ਦੇ ਜਨਰਲ ਸਕੱਤਰ ਸੰਜੀਵ ਕੁਮਾਰ ਲੇਖੀ, ਸਰਪ੍ਰਸਤ ਪਵਨ ਸੋਬਤ, ਭਰਪੂਰ ਚੰਦ, ਵਿਕਟਰ ਕਾਲਕਾਲੀ ਪ੍ਰਧਾਨ ਪੰਜਾਬ ਅਤੇ ਫਗਵਾੜਾ ਸ਼ਾਖਾ ਦੇ ਪ੍ਰਧਾਨ ਮਦਨ ਮੋਹਨ ਬਜਾਜ, ਗੁੱਡ ਬਜਾਜ ਨੇ ਵੀ ਆਪਣੇ ਵਿਸ਼ੇਸ਼ ਹਾਜ਼ਰੀ ਲਗਵਾਈ। ਮੀਟਿੰਗ ਦੌਰਾਨ ਪੰਜਾਬ ਪ੍ਰਧਾਨ ਦਲਜੀਤ ਸਿੰਘ ਜ਼ਖਮੀ ਨੇ ਫਗਵਾੜਾ ਇਕਾਈ ਦੇ ਕੰਮਕਾਜ ਦਾ ਜਾਇਜ਼ਾ ਲਿਆ ਅਤੇ ਗੁੱਡ ਬਜਾਜ ਦੀ ਅਗਵਾਈ ਹੇਠ ਖੱਤਰੀ ਭਾਈਚਾਰੇ ਦੀ ਏਕਤਾ ਲਈ ਕੀਤੇ ਜਾ ਰਹੇ ਯਤਨਾਂ ਤੇ ਤਸੱਲੀ ਪ੍ਰਗਟ ਕੀਤੀ। ਉਹਨਾਂ ਦੱਸਿਆ ਕਿ ਚੰਡੀਗੜ੍ਹ ਵਿੱਚ ਖੱਤਰੀ ਭਵਨ ਪੰਜਾਬ ਦੀ ਉਸਾਰੀ ਆਪਣੇ ਅੰਤਿਮ ਪੜਾਅ ਤੇ ਹੈ। ਫਗਵਾੜਾ ਦੇ ਪ੍ਰਧਾਨ ਗੁੱਡ ਬਜਾਜ ਅਤੇ ਉਪ ਪ੍ਰਧਾਨ ਦਵਿੰਦਰ ਭੱਲਾ ਨੇ ਪੰਜਾਬ ਇਕਾਈ ਦੇ ਅਹੁਦੇਦਾਰਾਂ ਨੂੰ ਦੱਸਿਆ ਕਿ ਫਗਵਾੜਾ ਦੇ ਪ੍ਰਸਿੱਧ ਉਦਯੋਗਪਤੀ ਦੇ ਅਤੇ ਸਭਾ ਦੇ ਸਰਪ੍ਰਸਤ ਕੇ ਕੇ ਸਰਦਾਨਾ ਦੇ ਸਹਿਯੋਗ ਸਦਕਾ ਜਲਦੀ ਹੀ ਫਗਵਾੜਾ ਵਿੱਚ ਵੀ ਖੱਤਰੀ ਭਵਨ ਬਣਾਇਆ ਜਾਵੇਗਾ। ਮੀਟਿੰਗ ਦੌਰਾਨ ਫਗਵਾੜਾ ਯੂਥ ਪ੍ਰਧਾਨ ਭਰਤ ਬੇਦੀ ਦੀ ਅਗਵਾਈ ਹੇਠ ਯੂਥ ਕਾਰਜਕਾਰਨੀ ਦੇ ਅਹੁਦੇਦਾਰਾਂ ਦੀ ਚੋਣ ਸੰਬੰਧੀ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਇਸ ਮੌਕੇ ਸਭਾ ਦੇ ਸਕੱਤਰ ਵਿਤਿਨ ਪੁਰੀ, ਕੈਸ਼ੀਅਰ ਭਾਰਤ ਭੂਸ਼ਣ ਬੇਦੀ, ਯੂਥ ਪ੍ਰਧਾਨ ਭਰਤ ਬੇਦੀ, ਸੰਜੀਵ ਭੰਡਾਰੀ, ਮੋਗ ਸੋਬਤੀ, ਮਨੋਜ ਮਿੱਡਾ, ਨਰੇਸ਼ ਕੋਹਲੀ, ਰਕੇਸ਼ ਘਈ, ਸੰਜੀਵ ਘਈ, ਓਮ ਸੋਂਦੀ, ਗੋਲੀ ਧੀਰ, ਡਾਕਟਰ ਅਨਿਲ ਓਰੀ, ਪ੍ਰੇਮ ਬਜਾਜ, ਸੈਕਟਰੀ ਰਜੇਸ਼ ਵਧੇਰਾ, ਸੰਜੀਵ ਸੋਂਦੀ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ
ਦਲਜੀਤ ਸਿੰਘ ਜ਼ਖਮੀ, ਪ੍ਰਧਾਨ ਪੰਜਾਬ ਖੱਤਰੀ ਸਭਾ। ਸਾਡੀ 1992 ਤੋਂ ਪੰਜਾਬ ਖੱਤਰੀ ਸਭਾ ਬਣੀ ਸੀ। ਚੌਧਰੀ ਸ਼ਿਵ ਲਾਲ ਭਗਰੀਆ ਤੇ ਰਜਿੰਦਰਪਾਲ ਪੁਰੀ ਜੀ ਨੇ ਪਿੰਡ ਪਿੰਡ ਜਾ ਕੇ ਸਕੂਟਰੀਆਂ ਤੇ ਖੱਤਰੀਆਂ ਨੂੰ ਇਕੱਠੇ ਕੀਤਾ ਤੇ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ 182 ਯੂਨਿਟ ਸਾਡੇ ਚੱਲ ਰਹੇ ਨੇ। ਮੈਂ ਫਗਵਾੜੇ ਕਈ ਸਾਲ ਪਹਿਲਾਂ ਆਇਆ ਸੀਗਾ, ਉੱਥੇ ਬਹੁਤ ਬਹੁਤ ਵਧੀਆ ਖੱਤਰੀ ਸਭਾ ਚੱਲ ਰਹੀ ਸੀਗੀ। ਸੀਤਾ ਰਾਮ ਜੀ ਹੁੰਦੇ ਸੀ ਇੱਥੇ ਦੇ ਪ੍ਰਧਾਨ, ਤੇ ਕਈ ਸਾਲ ਇਹ ਸਭਾ ਚੱਲੀ ਨਹੀਂ। ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਖੱਤਰੀਆਂ ਨੂੰ ਦੇਖ ਕੇ ਵੀ ਫਗਵਾੜਾ ਯੂਨਿਟ ਇੱਕ ਬਹੁਤ ਹੀ ਅੱਛਾ ਯੂਨਿਟ ਬਣ ਗਿਆ। ਤੇ ਬਜਾਜ ਸਾਹਿਬ ਦੀ ਪ੍ਰਧਾਨਗੀ ਹੇਠ ਅਸੀਂ ਸੰਗਰੂਰ ਫੰਕਸ਼ਨ ਕੀਤਾ ਸੀ, ਉੱਥੇ ਵੀ ਇਹ ਆਪਣੀ ਟੀਮ ਲੈ ਕੇ ਆਏ ਸੀ। ਇਹਨਾਂ ਨੇ ਸਾਨੂੰ ਬੁਲਾਇਆ ਸੀਗਾ ਵੀ ਤੁਸੀਂ ਇੱਕ ਵਾਰੀ ਜ਼ਰੂਰ ਆਓ। ਅਸੀਂ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੇ ਕੋਲ ਆਵਾਂਗੇ। ਅੱਜ ਅਸੀਂ ਪੰਜਾਬ ਦਾ ਟੂਰ ਲਾ ਰਹੇ ਹਾਂ, ਇਸ ਕਰਕੇ ਫਗਵਾੜਾ ਸਾਡਾ ਸਭ ਤੋਂ ਪਹਿਲਾ ਯੂਨਿਟ ਹੈ ਜਿੱਥੇ ਆਏ ਹਾਂ, ਔਰ ਇੱਥੇ ਤੋਂ ਹੀ ਸ਼ੁਰੂਆਤ ਬਹੁਤ ਅੱਛੀ ਹੋਈ ਹੈ। ਤਾਂ ਇਸ ਕਰਕੇ ਮੈਂ ਬਜਾਜ ਸਾਹਿਬ ਤੇ ਭੱਲਾ ਸਾਹਿਬ ਤੇ ਹੋਰ ਇਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ। Thank you.
ਸਭਾ ਦਾ ਕੀ ਉਦੇਸ਼ ਹੈ ਜੀ? ਜਿਹੜਾ ਆਪਾਂ ਮੇਨ ਕੰਮ ਜਿਹੜੇ ਕਿ ਖੱਤਰੀ ਸਮਾਜ ਲਈ ਜਾਂ ਜਨਰਲ ਸਮਾਜ ਚ ਆਉਂਦੇ ਆ ਆਪਾਂ, ਉਹਦੇ ਲਈ ਕਿਹੜੀਆਂ ਸਰਕਾਰ ਕੋਲੋਂ ਕੋਈ ਮੰਗ ਜਾਂ ਕੋਈ ਉਪਰਾਲੇ ਕੀਤੇ ਜਾ ਰਹੇ?
ਦੇਖੋ ਜੀ, ਖੱਤਰੀ ਸਭਾ ਹੈ ਨਾ, ਇਹ ਨਸ਼ਾ ਮੁਕਤ ਕਰਵਾਉਣਾ ਚਾਹੁੰਦੀ ਹੈ। ਉਸ ਤੋਂ ਬਾਅਦ ਜਿਹੜੀਆਂ ਲੜਕੀਆਂ ਦੇ ਸ਼ਾਦੀਆਂ ਹੋ ਜਾਂਦੀਆਂ ਨੇ, ਉਹਨਾਂ ਤੋਂ ਬਾਅਦ ਉਹਨਾਂ ਦਾ ਝਗੜੇ ਪੈਂਦੇ ਨੇ, ਉਹਨਾਂ ਨੂੰ ਅਸੀਂ ਸੋਲਵ ਕਰਦੇ ਹਾਂ। ਖੱਤਰੀ ਸਭਾ ਹਰ ਮਹੀਨੇ ਹਰ ਇੱਕ ਯੂਨਿਟ ਆਪਣੇ ਮੀਟਿੰਗਾਂ ਕਰਦਾ ਹੈ। ਉਸ ਤੋਂ ਬਾਅਦ ਇਕੱਠੇ ਹੁੰਦੇ ਨੇ, ਇੱਕ ਦੂਜੇ ਦੀ ਪ੍ਰੋਬਲਮ ਸੁਣਦੇ ਨੇ ਤੇ ਉਹਨਾਂ ਨੂੰ ਸੋਲਵ ਕਰਦੇ ਨੇ। ਤੇ ਖੱਤਰੀ ਸਭਾ ਹਮੇਸ਼ਾ ਹੀ ਗਰੀਬ ਬੱਚਿਆਂ ਨੂੰ ਕਿਤਾਬਾਂ, ਕਾਪੀਆਂ ਤੇ ਹੋਰਾਂ ਦੀ ਹੈਲਪ ਕਰਦੀ ਹੈ।
ਜਿੱਦਾਂ ਕਿ ਨਸ਼ੇ ਨੂੰ ਤੁਸੀਂ ਕਹਿ ਰਹੇ ਮੁਕਤ ਕਰਾਂਗੇ, ਤਾਂ ਲੋਕਾਂ ਨੂੰ ਅਪੀਲ ਕੀ ਕਰਦੇ ਹੋ ਯੰਗ ਬੱਚਿਆਂ ਨੂੰ?
ਅਸੀਂ ਯੰਗ ਬੱਚਿਆਂ ਨੂੰ ਕਹਿੰਦੇ ਆ, ਦੇਖੋ, ਅਸੀਂ ਇਹ ਸਾਰਾ ਸਾਰਾ ਪੰਜਾਬ ਘੁੰਮਿਆ, ਉੱਥੇ ਅਸੀਂ ਦੇਖਿਆ ਖੱਤਰੀਆਂ ਦੇ ਤਕਰੀਬਨ 1% ਹੀ ਬੰਦੇ ਹੋਣਗੇ ਜਿਹੜੇ ਨਸ਼ਾ ਕਰਦੇ ਹੋਣਗੇ। 99% ਸਾਡੇ ਖੱਤਰੀ ਬਿਲਕੁਲ ਵੀ ਨਸ਼ਾ ਨਹੀਂ ਕਰਦੇ। ਤੇ ਅਸੀਂ ਸਰਕਾਰ ਨੂੰ ਵੀ ਡੀਸੀ ਦਫ਼ਤਰਾਂ 'ਚ ਜਾ ਕੇ ਮੈਮੋਰੰਡਮ ਦਿੰਦੇ ਆ ਵੀ ਅਸੀਂ ਤੁਹਾਡੇ ਨਾਲ ਆ, ਜਿੱਥੇ ਵੀ ਤੁਹਾਡੀ ਸਾਡੀ ਸੇਵਾ ਦੀ ਲੋੜ ਹੋਊਗੀ ਅਸੀਂ ਜਾਵਾਂਗੇ। ਅਸੀਂ ਸੰਗਰੂਰ ਇੱਕ ਪਰਚਾ ਦਰਜ ਕਰਵਾਇਆ, ਲੰਗੋਵਾਲ ਸੀਗੇ ਦਵਾਈਆਂ ਵਾਲੇ, ਉਹਨਾਂ ਨੂੰ ਬਹੁਤ ਵਾਰੀ ਅਸੀਂ ਕਿਹਾ ਵੀ ਤੁਸੀਂ ਛੱਡ ਦਿਓ, ਛੱਡ ਦਿਓ, ਪਰ ਉਹ ਗਏ ਨਹੀਂ। ਅਸੀਂ ਡੀਸੀ ਸਾਹਿਬ ਨੂੰ ਕਹਿ ਕੇ ਉਹਨਾਂ ਨੇ ਅਸੀਂ ਬੰਦਾ ਭੇਜਿਆ, ਉੱਥੋਂ ਗੋਲੀਆਂ ਰਿਕਵਰ ਕਰਾਈਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਦਰ ਕਰਾਇਆ। ਅੱਜ ਉਹ 10 ਸਾਲ ਦੀ ਜੇਲ੍ਹ ਦੇ ਅੰਦਰ।
ਮਦਨ ਮੋਹਨ ਬਜਾਜ, ਖੱਤਰੀ ਸਭਾ ਫਗਵਾੜਾ ਪ੍ਰਧਾਨ। ਅੱਜ ਇਹ ਸਾਡੇ ਵਿੱਚ ਵਿਚਾਰੇ ਹਨ ਆਪਣੇ ਪ੍ਰਧਾਨ ਜੀ, ਜਿਹਨੇ ਟੀਮ ਆਈ ਆ। ਅਸੀਂ ਫਸਟ ਟਾਈਮ ਸੰਗਰੂਰ ਗਏ ਸੀ ਇਹਨਾਂ ਦੇ ਇੱਕ ਦੀ ਫੰਕਸ਼ਨ ਤੇ। ਉੱਥੋਂ ਸਾਨੂੰ ਬੜਾ ਹੌਸਲਾ ਹੋਇਆ ਸੀ ਕਿ ਇਹ ਖੱਤਰੀ ਸਭਾ ਲਈ ਬਹੁਤ ਉਪਰਾਲੇ ਕਰ ਰਹੇ ਆ, ਜਦ ਕਿ ਇੱਕ ਵੱਡੀ ਮੰਗ ਇਹਨਾਂ ਦੇ ਕੋਲ ਅਵਿਨਾਸ਼ ਖੰਨਾ ਜੀ, ਹੋਰ ਆਪਣੇ ਅਰਵਿੰਦ ਖੰਨਾ ਜੀ ਉੱਥੇ ਆਏ ਸੀ, ਪਹੁੰਚੇ ਸੀ। ਉਹਨਾਂ ਕੋਲ ਇਹਨਾਂ ਨੇ ਮੰਗ ਕੀਤੀ ਕਿ ਸਾਡਾ ਖੱਤਰੀ ਭਵਨ ਚੰਡੀਗੜ੍ਹ ਬਣਨਾ ਚਾਹੀਦਾ। ਉਸ ਨੂੰ ਦੇਖਦੇ ਹੋਏ ਇਹਨਾਂ ਨੇ ਕਾਫੀ ਉਪਰਾਲੇ ਹੋਰ ਇਹਨਾਂ ਦੇ ਅਸੀਂ ਜੋ ਬੁੱਕਸ ਆ, ਉਹ ਤੋਂ ਬੜਾ ਸਾਨੂੰ ਗਿਆਨ ਮਿਲਦਾ ਹੈ ਕਿ ਖੱਤਰੀ ਸਭਾ ਲਈ ਆਪਾਂ ਕੀ ਕੀ ਕਰ ਸਕਦੇ ਹਾਂ। ਔਰ ਬਹੁਤ ਵੱਡੀ ਗੱਲ ਇਹ ਆ ਕਿ ਜੋ ਭਵਨ ਦੇ ਵਿੱਚ ਪੈਂਡਿੰਗ ਪਿਆ, ਵੈਸੇ ਦਿਨ ਰਾਤ ਲੱਗੇ ਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਅਸੀਂ ਫਗਵਾੜੇ ਵੀ ਇੱਕ ਭਵਨ ਬਣਾਈਏ। ਵੈਸੇ ਤਾਂ ਸਾਡੀ ਗੱਲਬਾਤ ਚੱਲਦੀ ਆ, ਜਿਹਨੂੰ ਨੇਪਰੇ ਚਾੜ੍ਹਨ ਲਈ ਕੁਝ ਸਮਾਂ ਲੱਗ ਸਕਦਾ ਹੈ, ਕਿਉਂਕਿ ਪੁੱਡਾ ਕਰਕੇ ਕੁਝ ਮਾੜੀ ਅੜਚਨ ਆ ਗਈ ਜਗ੍ਹਾ ਦੀ। ਇਹਦਾ ਅਸੀਂ ਭਵਨ ਲਈ ਜਗ੍ਹਾ ਮਿਲ ਰਹੀ ਸੀ, ਅਸੀਂ ਉਸਾਰੀ ਸ਼ੁਰੂ ਕਰ ਦੇਣੀ ਸੀ। ਬਾਕੀ ਪ੍ਰਧਾਨ ਜੀ ਆਇਆਂ ਦਾ ਅਸੀਂ ਬਹੁਤ ਮਾਣ ਸਤਿਕਾਰ ਕਰਦੇ ਹਾਂ ਔਰ ਜੋ ਗਾਈਡਲਾਈਨ ਦੇਣਗੇ, ਅਸੀਂ ਉਹਨਾਂ ਨਾਲੋਂ ਬਿਹਤਰ ਬਣ ਕੇ ਉਹਨਾਂ ਨੂੰ ਦਿਖਾਵਾਂਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਇਹਨਾਂ ਦਾ ਸਾਰਿਆਂ ਦਾ ਫੇਰ ਇੱਕ ਵਾਰ ਧੰਨਵਾਦ ਕਰਦਾ।